ਰਾਜਾ ਕੌਣ ਬਣੇਗਾ? ਛੋਟੀਆਂ-ਛੋਟੀਆਂ ਕੁੜੀਆਂ ਰਾਜਾ-ਰਾਣੀ ਦੀ ਖੇਡ ਖੇਡ ਰਹੀਆਂ ਸਨ। ਮੈਂ ਇੱਕ ਠੁੱਲੇ ਜਿਹੇ ਸਰੀਰ ਦੀ ਕੁੜੀ ਨੇ ਕਿਹਾ, "ਰਾਣੀ ਕੌਣ ਬਣੇਗੀ?" ਮੈਂ ਇੱਕ ਹੋਰ ਆਵਾਜ਼ ਆਈ, "ਸਭ ਤੋਂ ਵੱਡਾ ਰਾਜਾ ਕੌਣ? ਸਭ ਤੋਂ ਵੱਡਾ ਤਾਂ ਮਹਾਰਾਜਾ ਰਣਜੀਤ ਸਿੰਘ ਹੀ ਐ।" ਇੱਕ ਸਿਆਣੀ ਉਮਰ ਦੀ ਕੁੜੀ ਨੇ ਹਾਸੇ ਨਾਲ ਕਿਹਾ, "ਉਹਦੀ ਰਾਣੀ ਕੌਣ ਬਣੇਗੀ?" ਮੈਂ ਬਾਲੜੀ ਜਿੰਦਾ ਨੇ ਦੋ ਕਦਮ ਅੱਗੇ ਵਧ ਕੇ ਕਿਹਾ, "ਲੈ, ਇਹ ਤਾਂ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਬਣੂੰਗੀ।" ਜਿੰਦਾ ਦੀ ਵੱਡੀ ਭੈਣ ਨੇ ਵਿਅੰਗ ਨਾਲ ਕਿਹਾ ਇਹ ਸੁਣ ਕੇ ਸਾਰੀਆਂ ਕੁੜੀਆਂ ਖਿੜਖਿੜਾ ਕੇ ਹੱਸ ਪਈਆਂ ਜਿੰਦਾ ਹੈਰਾਨ ਹੋਈ ਉਹਨਾਂ ਦੇ ਮੂੰਹ ਵੱਲ ਵੇਖਣ ਲੱਗੀ ਉਹਨੂੰ ਇਹ ਸਮਝਣਾ ਪਈ ਕਿ ਇਸ ਵਿੱਚ ਹੱਸਣ ਵਾਲੀ ਕਿਹੜੀ ਗੱਲ ਸੀ ਉਹ ਸੋਚ ਰਹੀ ਸੀ ਜੇ ਕਿ ਪਢੋਲੀ ਵਰਗੀ ਕੁੜੀ ਰਾਜਾ ਬਣ ਸਕਦੀ ਏ ਚੁੰਨੀ ਅੱਖਾਂ ਵਾਲੀ ਰਾਣੀ ਬਣ ਸਕਦੀ ਏ ਤਾਂ ਮੈਂ ਰਣਜੀਤ ਸਿੰਘ ਦੀ ਰਾਣੀ ਕਿਉਂ ਨਹੀਂ ਬਣ ਸਕਦੀ ਆਖਰ ਖੇਡ ਹੀ ਤਾਂ ਹੈ ਦੋ ਘੜੀਆਂ ਦਾ ਦਿਲ ਪਰਚਾਵਾ ਖੇਡ ਵਿੱਚ ਕੋਈ ਸਾਥ ਬੰਦੀ ਏ ਕੋਈ ਚੋਰ ਬੰਦੀ ਏ ਕੋਈ कोतवाल ਬੰਦੀ ਏ ਕੋਈ ਸਿਪਾਹੀ ਬੰਦੀ ਏ ਉਹਨਾਂ ਵੱਲ ਵੇਖ ਕੇ ਕੋਈ ਕੁੜੀ ਨਹੀਂ ਹੱਸੀ ਜਿਵੇਂ ਰਣਜੀਤ ਸਿੰਘ ਦੀ ਰਾਣੀ ਬਣਨ ਵਾਸਤੇ ਕਿਹਾ ਏ ਤਾਂ ਇਹ ਕਿਉਂ ਹੱਸ ਪਈਆਂ ਨਹੀਂ ਇਹ ਕਿਹੜਾ ਕਿਸੇ ਸੱਚਮੁੱਚ ਦੀ ਰਾਣੀ ਬੰਨਾ ਏ ਐਵੇਂ ਝੂਠੀ-ਮੁੱਠੀ ਦੀ ਖੇਡ ਹੀ ਤਾਂ ਹੈ ਫਿਰ ਹਸਣ ਦਾ ਕਾਰਨ ਉਮਰ ਛੋਟੀ ਹੋਣ ਕਰਕੇ ਉਹ ਇਹ ਸਮਝ ਨਾ ਸਕੀ ਕਿ ਹਸਣ ਦੀ ਵਜ੍ਹਾ ਉਹਦੀ ਵੱਡੀ ਭੈਣ ਦਾ ਵਿਅੰਗ ਮੇ ਲਹਿਜਾ ਸੀ ਉਧਰ ਕਿਉਂ ਗਈ ਏ ਜਿੰਦਾ ਦੀ ਵੱਡੀ ਭੈਣ ਨੇ ਉਹਨੂੰ ਬਾਹੀ ਵਿੱਚ ਲੈ ਕੇ ਕਿਹਾ ਤੈਨੂੰ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਬਣਾ ਦੇਾਂਗੇ ਸਾਰੀਆਂ ਕੁੜੀਆਂ ਫਿਰ ਉੱਚੀ ਉੱਚੀ ਹੱਸ ਪਈਆਂ ਫਿਰ ਸਾਰਾ ਸਮਾਂ ਜਿੰਦਾ ਨੂੰ ਖੇਡ ਵਿੱਚ ਸੁਆਦ ਨਾ ਆਇਆ ਉਹ ਆਪਣੀ ਹੈਰਾਨੀ ਵਿੱਚ ਡੁੱਬੀ ਰਹੀ ਉਹ ਬਥੇਰਾ ਸਿਰ ਪਰ ਮਾਰਦੀ ਪਰ ਉਹਦੀ ਬਾਲਬੁੱਧੀ ਉਹਨੂੰ ਕਿਸੇ ਕਿਨਾਰੇ ਨਾ ਲੱਗਣ ਦੇਂਦੀ ਕੁੜੀਆਂ ਖੇਡਦੀਆਂ ਰਹੀਆਂ ਤੇ ਉਹ ਇੱਕ ਪਾਸੇ ਹੋ ਕੇ ਪਰੇਸ਼ਾਨੀ ਦੀ ਹਾਲਤ ਵਿੱਚ ਖਲੀ ਰਹੀ ਮਾਂ ਲੈ ਜਿੰਦਾ ਨੂੰ ਤਾਂ ਮਹਾਰਾਜਾ ਰਣਜੀਤ ਸਿੰਘ ਨਾਲ ਮੰਗਦੇ ਹੋ ਇੰਨੀ ਉਹਦੀ ਰਾਣੀ ਬਾਨਾ ਜੀ ਘਰ ਜਾ ਕੇ ਜਿੰਦਾ ਦੀ ਵੱਡੀ ਭੈਣ ਨੇ ਹਾਸੇ ਨਾਲ ਕਿਹਾ ਕਿਉਂ ਰਾਣੀਆਂ ਕਿਤੇ ਇਹਦੇ ਨਾਲੋਂ ਚੰਗੀਆਂ ਨੇ ਮਾਂ ਨੇ ਜਿੰਦਾ ਦਾ ਉਤਰਿਆ ਹੋਇਆ ਚਿਹਰਾ ਵੇਖ ਕੇ ਉਹਨੂੰ ਖੁਸ਼ ਕਰਨ ਦੇ ਇਰਾਦੇ ਨਾਲ ਕਿਹਾ ਆਖਾ ਮੇਰੀ ਰਾਣੀ ਤੀ ਇਹਨੂੰ ਅਸੀਂ ਮਹਾਰਾਜੇ ਦੀ ਵੱਡੀ ਰਾਣੀ ਬਣਾਵਾਂਗੇ ਮਾਂ ਨੇ ਦੀਨੂੰ ਜੱਫੀ ਵਿੱਚ ਲੈ ਕੇ ਪਿਆਰ ਨਾਲ ਉਹਦਾ ਮੂੰਹ ਚੁੰਮ ਲਿਆ ਮਾਂ ਅਸੀਂ ਅਸੀਂ ਰਾਜਾ ਰਾਣੀ ਖੇਡਦੀਆਂ ਸਾਂ ਬਈਆਂ ਧੋਲੀ ਨੇ ਪੁੱਛਿਆ ਰਾਜਾ ਕੌਣ ਬਣੇਗਾ ਤੇਲੀਆਂ ਦੀ ਪੜੋਲੀ ਜਿਹੀ ਰੀਮੋ ਆਂਦੀ ਮੈਂ ਬਣਾਂਗੀ ਫਿਰ ਥੋਲੀ ਨੇ ਪੁੱਛਿਆ ਰਾਣੀ ਕੌਣ ਬਣੇਗੀ ਇਹ ਚੁੰਨੀ ਜੀ ਸ਼ਾਂਤੀ ਬਣ ਗਈ ਉਹ ਨਾ ਮੂੰਹ ਨਾ ਮੱਥਾ ਤੇ ਤੇ ਜੰਨ ਪਹਾੜੋਂ ਲੱਥਾ ਜਿੰਦਾ ਨੇ ਮੱਥੇ ਉੱਤੇ ਤੇ ਅੜੀ ਪਾ ਕੇ ਪੁੱਠਾ ਹੱਥ ਦੇਂਦਿਆਂ ਕਿਹਾ ਉਹ ਸ਼ਾਂਤੀ ਨੂੰ ਰਾਣੀ ਬਣਨ ਦੇ ਯੋਗ ਨਹੀਂ ਸੀ ਸਮਝਦੀ ਫਿਰ ਮੈਂ ਕੀ ਬਣਦੀ ਥੋਲੀ ਨੇ ਆਖਿਆ ਹੈ ਹੈ ਆਖਿਆ ਸਭ ਤੋਂ ਵੱਡੇ ਰਾਜੇ ਰਣਜੀਤ ਸਿੰਘ ਦੀ ਰਾਣੀ ਕੌਣ ਬਣੇਗੀ ਮੈਂ ਆਖ ਦਿੱਤਾ ਮੈਂ ਤੇ ਇਹ ਬੁੱਧ ਭਲੇੜ ਹੇ ਹੇ ਕਰਕੇ ਹੱਸੀ ਜਾਈ ਜਿੰਦਾ ਨੇ ਭੈਣ ਵੱਲੇ ਹੱਥ ਕਰਕੇ ਕਿਹਾ ਵੱਧ ਕੇ ਕੋਠੇ ਜੱਡੀ ਹੋ ਚੱਲੀ ਏ ਤੇ ਅਕਲ ਮਾਸਾ ਨਹੀਂ ਇਹਨੂੰ ਜਿੰਦਾ ਨੂੰ ਵੱਡੀ ਭੈਣ ਦੀ ਮੂਰਖਤਾ ਉੱਤੇ ਗੁੱਸਾ ਆ ਰਿਹਾ ਸੀ ਇਹਨੂੰ ਅਕਲ ਕਿੱਥੇ ਇਹ ਤਾਂ ਨਿਰੂ ਬੁੱਧੂ ਏ ਮਾਂ ਨੇ ਲਾੜ ਨਾਲ ਜਿੰਦਾ ਦੀ ਗੱਲ ਦੀ ਪਰੋੜਤਾ ਕਰ ਦਿੱਤੀ ਤੇ ਹੋਰ ਭਲਾ ਹੱਸੇ ਭਾਣੇ ਵੀ ਕੋਈ ਕਿਸੇ ਦੀ ਰਾਣੀ ਬਣ ਜਾਂਦੀ ਏ ਅਸੀਂ ਤਾਂ ਐਵੇਂ ਝੁੱਠੀ-ਮੁੱਠੀ ਖੇਡਦੀਆਂ ਸਾਂ ਜਿੰਦਾ ਨੇ ਮਾਂ ਦਾ ਭਲੇਖਾ ਦੂਰ ਕਰਨ ਵਾਸਤੇ ਕਿਹਾ ਤੇ ਮੇਰੀ ਜਿੰਦਾ ਨਾਲੋਂ ਕਿਹੜੀ ਰਾਣੀ ਸੋਹਣੀ ਏ ਅਸੀਂ ਸੱਚਮੁੱਚ ਜਿੰਦਾ ਨੂੰ ਮਹਾਰਾਜਾ ਰਣਜੀਤ ਸਿੰਘਾਂ ਦੀ ਰਾਣੀ ਬਣਾ ਦੇਾਂਗੇ ਜਿੰਦਾ ਦੀ ਸੁੰਦਰਤਾ ਉੱਤੇ ਮਾਂ ਦਾ ਦਿਲ ਵੀ ਮੋਇਆ ਗਿਆ ਸੀ ਸੱਚਮੁੱਚ ਜਿੰਦਾ ਦੇ ਸਵਾਲ ਵਿੱਚ ਖੁਸ਼ੀ ਤੇ ਹੈਰਾਨੀ ਲੁਕੀ ਹੋਈਆਂ ਸਨ ਹਾਂ ਹਾਂ ਸੱਚਮੁੱਚ ਮਾਂ ਨੇ ਦੁਬਾਰਾ ਹਾਂਮੀ ਭਰ ਦਿੱਤੀ ਆਹਾ ਜੀ ਅਸੀਂ ਮਹਾਰਾਜਾ ਰਣਜੀਤ ਸਿੰਘਾਂ ਦੀ ਰਾਣੀ ਬਣਾਂਗੇ ਮਾਂ ਦੀਆਂ ਬਾਹੀ ਵਿੱਚੋਂ ਨਿਕਲ ਕੇ ਜਿੰਦਾ ਖੁਸ਼ੀ ਨਾਲ 扑ੜਕਣ ਲੱਗ ਪਈ ਰਣਜੀਤ ਸਿੰਘ ਕਾਣਾ ਵੀ ਏ ਵੱਡੀ ਭੈਣ ਨੇ ਛੇੜਨ ਵਾਸਤੇ ਕਿਹਾ ਉਹ ਤੇਰਾ ਘਰ ਵਾਲਾ ਕਾਣਾ ਹੋ ਵਖਾ ਜਿੰਦਾ ਦਾ ਮੂੰਹ ਗੁੱਸੇ ਨਾਲ ਵਧੇਰੇ ਲਾਲ ਹੋ ਗਿਆ ਸਾਰਾ ਪਰਿਵਾਰ ਖਿਰਖੜਾ ਕੇ ਹੱਸ ਪਿਆ ਵੇਖ ਲੈ ਮਾਂ ਹੁਣ ਤੂੰ ਹੀ ਚੜਨ ਲੱਗ ਪਈ ਉਹ ਵੱਡੀ ਭੈਣ ਨੇ ਜਿੰਦਾ ਵੱਲ ਉਂਗਲ ਕਰਕੇ ਕਿਹਾ ਭੈਣਾ ਚਿੜੇ ਨਾ ਤੁਸੀਂ ਉਹਦੀ ਮਹਾਰਾਜੇ ਨੂੰ ਕਾਣਾ ਕਿਉਂ ਆਖੋ ਇਹ ਉਹਦੋਂ ਦੀਆਂ ਗੱਲਾਂ ਹਨ ਜਦੋਂ ਅਜੇ ਜਿੰਦਾ ਇੰਨਾ ਗੱਲਾਂ ਦੇ ਅਰਥ ਨਹੀਂ ਸੀ ਸਮਝਦੀ ਉਹ ਏਸੇ ਖੁਸ਼ੀ ਵਿੱਚ ਨੱਚੀ ਟੱਪੀ ਜਾ ਰਹੀ ਸੀ ਕਿ ਮਾਂ ਨੇ ਉਹਨੂੰ ਰਣਜੀਤ ਸਿੰਘ ਦੀ ਰਾਣੀ ਬਣਾਉਂਦਾ ਇਕਰਾਰ ਕਰ ਦਿੱਤਾ ਸੀ ਇਹ ਹਾਸੇ ਪਾਣੀ ਦੀ ਗੱਲ ਸਹੇਲੀਆਂ ਨੇ ਜਿੰਦਾ ਦੀ ਛੇੜ ਬਣਾ ਲਈ ਉਹ ਠੱਠੇ ਨਾਲ ਉਹਨੂੰ ਰਾਣੀ ਜਿੰਦਾ ਅਖਣ ਲੱਗ ਪਈਆਂ ਪਹਿਲਾਂ ਪਹਿਲਾਂ ਤਾਂ ਜਿੰਦਾ ਰਾਣੀਆਂ ਖਵਾ ਕੇ ਬੜੀ ਖੁਸ਼ ਹੁੰਦੀ ਪਰ ਉਮਰ ਤੇ ਗਿਆਨ ਦੇ ਵਾਅਦੇ ਨਾਲ ਜਦੋਂ ਉਹਨੂੰ ਇਸ ਸ਼ਬਦ ਦੇ ਅਰਥਾਂ ਦੀ ਸਮਝ ਪਈ ਤਾਂ ਉਹ ਚੜਨ ਲੱਗ ਪਈ ਕੋਈ ਵੀ ਕੁਆਰੀ ਕੁੜੀ ਅਜਿਹੀ ਗੱਲ ਤੋਂ ਜ਼ਰੂਰ ਚੜੇਗੀ ਅੰਦਰੋਂ ਭਾਵੇਂ ਉਹ ਖੁਸ਼ੀ ਹੀ ਹੋਵੇ ਜਿਉਂ-ਜਿਉਂ ਜਿੰਦਾ ਚੜਦੀ ਤਿਉਂ ਤਾਂ ਸਹੇਲੀਆਂ ਵਧੇਰੇ ਛੇੜਦੀਆਂ ਕਈ ਵਾਰ ਜ਼ਿੰਦਾ ਖੱਜ ਕੇ ਰੋਣ ਹਾਕੀ ਹੋ ਜਾਂਦੀ ਵੇਖ ਲੈ ਮਾਂ ਫੇਰ ਮੈਂ ਕੁਛ ਆਖਿਆ ਤਾਂ ਇਹ ਆਪਣੀ ਵਾਰ ਹੀ ਰਹੂਗੀ ਵਧੇਰੇ ਗੁੱਸਾ ਜ਼ਿੰਦਾ ਨੂੰ ਆਪਣੀ ਵੱਡੀ ਭੈਣ ਉੱਤੇ ਆਉਂਦਾ ਕਿਉਂਕਿ ਜ਼ਿੰਦਾ ਨੂੰ ਛੇੜਨ ਵਿੱਚ ਉਹਾਂ ਸਭ ਤੋਂ ਮੋਹਰੀ ਹੁੰਦੀ ਸੀ ਭਲਾ ਮਾਂ ਮੈਂ ਕੀ ਰੋਣਾ ਹੈ ਜੋ ਇਹਦਾ ਜੀ ਆਵੇ ਇਹ ਕਹੀ ਜਾਵੇ ਵੱਡੀ ਭੈਣ ਨੇ ਅੱਗੋਂ ਹੱਸਦਿਆਂ ਹੱਸਦਿਆਂ ਉੱਤਰ ਦੇਣਾ ਪਟਾਣੀਆਂ ਸੜਾਣੀਆਂ ਸੰਧੂ ਕਢੰਦੂ ਜ਼ਿੰਦਾ ਨੇ ਮੂੰਹ ਚੜਾ ਕੇ ਕਹਿਣਾ ਆਖੀ ਚਾ ਲੱਖੀ ਚਲ ਮੈਂ ਕੋਈ ਗੁੱਸਾ ਕਰਦੀ ਆ ਨਾਲੇ ਰਾਣੀ ਜਿੰਦਾ ਦਾ ਗੁੱਸਾ ਕਰਕੇ ਰਹਿਣਾ ਕਿਹਦੇ ਰਾਜ ਵਿੱਚ ਹੋਇਆ ਵੱਡੀ ਭੈਣ ਨੇ ਉਸੇ ਤਰ੍ਹਾਂ ਮਸਕਰਾਉਂਦੇ ਆ ਉੱਤਰ ਦੇਣਾ ਉਹ ਪੜਹਾਣੀਏ ਸਰਦਾਰਾਂ ਦੇ ਮੰਗੀ ਹੋਈ ਸੀ ਤੂੰ ਤਾਂ ਲੱਜ ਲੱਥੀਏ ਤੂੰ ਗੁੱਸਾ ਕਾਹਨੂੰ ਕਰਨਾ ਹੋਇਆ ਜਿੰਦਾ ਇਸ ਗੱਲੋਂ ਬੜੀ ਔਖੀ ਸੀ ਕਿ ਉਹਦੇ ਛਡਾਉਣ ਨਾਲ ਵੱਡੀ ਭੈਣ ਗੁੱਸਾ ਕਿਉਂ ਮਹਿਸੂਸ ਨਹੀਂ ਕਰਦੀ ਇਹ ਬੱਚਿਆਂ ਦੀਆਂ ਗੱਲਾਂ ਘਰ ਦੇ ਵਡੇਰਿਆਂ ਦੇ ਦਿਲਾਂ ਵਿੱਚ ਘਰ ਕਰਦੀਆਂ ਗਈਆਂ ਮਾਤਾ ਪਿਤਾ ਥਾਂ ਥਾਂਈ ਕਈ ਵਾਰ ਸੋਚਣ ਲੱਗ ਪੈਂਦੇ ਜਿੰਦਾ ਬਹੁਤ ਖੂਬਸੂਰਤ ਹੈ ਉਹ ਬੌਧਤ ਦੀਵੀ ਬੜੀ ਤੇਜ ਹੈ ਸਾਰੇ ਪੰਜਾਬ ਵਿੱਚ ਇਹਦੇ ਵਰਗੀ ਕੋਈ ਨਹੀਂ ਹੋਣੀ ਇਹਦੀ ਸ਼ਾਦੀ ਸ਼ੇਰੇ ਪੰਜਾਬ ਨਾਲ ਕਰ ਦਿੱਤੀ ਜਾਵੇ ਤਾਂ ਇਹਦੇ ਭਾਗ ਉਗੜ ਪੈਣ ਇੱਕ ਇਹਦੀ ਕੀ ਗੱਲ ਸਾਰੇ ਘਰਾਣੇ ਦੀ ਕਿਸਮਤ ਜਾਗ ਪਵੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੀਰਾ ਪੰਜਾਬ ਦਾ ਬਾਦਸ਼ਾਹ ਹੀ ਨਹੀਂ ਆਪਣੀ ਕੌਮ ਦਾ ਲੀਡਰ ਵੀ ਸੀ ਆਪਣੇ ਗੁਨਾ ਦੇ ਪਰਜਾ ਦਾ ਹਿੱਤ ਚਾਹੁੰਦੇ ਕਾਰਨ ਉਸ ਮੁੱਚੇ ਪੰਜਾਬੀਆਂ ਦਾ ਹਰਮਨ ਪਿਆਰਾ ਸੀ ਲੋਕੋ ਦੇ ਨਾਲ ਨੇੜੇ ਪ੍ਰਾਪਤ ਕਰਨ ਤੇ ਰਿਸ਼ਤਾ ਗੰਢਣ ਵਿੱਚ ਆਪਣਾ ਮਾਣ ਤੇ ਖੁਸ਼ਕਿਸਮਤੀ ਸਮਝਦੇ ਸਨ ਉਸ ਸਮੇਂ ਹੁਕਮਰਾਨ ਨੂੰ ਰੱਬ ਦਾ ਨਾਇਬ ਤੇ ਨਹਿ ਕਲੰਕ ਸਮਝਿਆ ਜਾਂਦਾ ਸੀ ਵੱਡਿਆਂ ਬੰਦਿਆਂ ਵਿੱਚ ਉਦੋਂ ਬਹੁਤੇ ਵਿਆਹ ਕਰਾਉਣ ਦਾ ਰਿਵਾਜ ਸੀ ਉਸ ਜਮਾਨੇ ਤਾਂ ਬੱਚਿਆਂ ਨੂੰ ਕਹਾਣੀਆਂ ਸੁناਈ ਜਾਂਦੀ ਸੀ ਕਿ ਇੱਕ ਸੀ ਰਾਜਾ ਉਹਦੀਆਂ 7 ਰਾਣੀਆਂ ਸਨ ਸੋ ਜੇ ਮਾਮੂਲੀ ਰਾਜੇ ਦੀਆਂ 7 ਰਾਣੀਆਂ ਹੋ ਸਕਦੀਆਂ ਸਨ ਤਾਂ ਮਹਾਰਾਜੇ ਦੀਆਂ 27 ਕਿਉਂ ਨਾ ਹੋਣ ਸ਼ੇਰੇ ਪੰਜਾਬ ਦਾ ਪੰਜਾਬ ਦੇ ਕਈ ਰਾਜਾਂ ਦਾ ਮਹਾਰਾਜਾ ਸੀ ਸਰਦਾਰ ਮੰਨਾ ਸਿੰਘ ਨੇ ਪੱਕਾ ਮਨ ਬਣਾ ਲਿਆ ਕਿ ਜਿੰਦਾਂ ਨੂੰ ਸ਼ੇਰੇ ਪੰਜਾਬ ਦੀ ਰਾਣੀ ਬਣਾਉਣਾ ਹੈ ਮੰਨਾ ਸਿੰਘ ਆਪਣੇ ਇਲਾਕੇ ਪਿੰਡ ਚਾਹੜ ਤਹਿਸੀਲ ਜ਼ਫਰਵਾਲ ਜ਼ਿਲ੍ਹਾ ਸਿਆਲਕੋਟ ਦਾ ਮੰਨਿਆ ਪਰਮੰਨਿਆ ਸਰਦਾਰ ਸੀ ਉਹ ਆਲਖ ਗੋਤ ਦਾ ਜੱਟ ਸਿੱਖ ਸੀ ਉਹਦੀ ਵੱਡੀ ਲੜਕੀ ਪੜਾਨੀ ਸਰਦਾਰ ਮਿਤ ਸਿੰਘ ਦੇ ਲੜਕੇ ਜਵਾਲਾ ਸਿੰਘ ਨਾਲ ਮੰਗੀ ਹੋਈ ਸੀ ਮੰਨਾ ਸਿੰਘ ਦੀ ਭੈਣ ਪਿੰਡ ਐਮਾ ਜ਼ਿਲ੍ਹਾ ਅੰਮ੍ਰਿਤਸਰ ਦੇ ਸਰਦਾਰ ਨਾਰ ਸਿੰਘ ਨਾਲ ਵਿਆਹੀ ਹੋਈ ਸੀ ਸਰਦਾਰ ਨਾਰ ਸਿੰਘ ਖੱਤਰੀਆਂ ਦੀ ਉਪਲ ਗੋਤ ਵਿੱਚੋਂ ਸੀ ਉਸ ਸਮੇਂ ਦੇ ਸਿੱਖ ਜਾਤ ਗੋਤ ਨੂੰ ਬਹੁਤਾ ਨਹੀਂ ਸਨ ਮੰਨਦੇ ਸਰਦਾਰ ਨਾਰ ਸਿੰਘ ਤੇ ਸਰਦਾਰ ਮਿਤ ਸਿੰਘ ਦੋਵੇਂ ਸ਼ੇਰੇ ਪੰਜਾਬ ਦੇ ਨਾਮਵਰ ਸਰਦਾਰਾਂ ਵਿੱਚੋਂ ਸਨ ਜਿੰਦਾ ਦੀ ਸ਼ਾਦੀ ਸ਼ੇਰੇ ਪੰਜਾਬ ਨਾਲ ਕਰਕੇ ਮੰਨਾ ਸਿੰਘ ਦਾ ਘਰਾਣਾ ਹੋਰ ਅਗੇਰੇ ਵਧਨ ਦੀ ਚਾਹ ਰੱਖਦਾ ਸੀ ਜਿੰਦਾ ਦੀ ਪਾਲਣਾ ਬੜੇ ਸੱਜੇ ਢੰਗ ਨਾਲ ਕੀਤੀ ਗਈ ਸੀ ਧਾਰਮਿਕ ਵਿਦਿਆ ਦੇ ਨਾਲ ਨਾਲ ਉਹਨੂੰ ਇਤਿਹਾਸ ਤੇ ਕੁਝ ਰਾਜਨੀਤੀ ਦੇ ਗ੍ਰੰਥ ਵੀ ਪੜ੍ਹਾਏ ਗਏ ਉਹਦੇ ਦਿਲ ਵਿੱਚ ਵੀ ਇਹ ਖਿਆਲ ਘਰ ਕਰਦਾ ਗਿਆ ਕਿ ਮੈਂ ਸ਼ੇਰੇ ਪੰਜਾਬ ਦੀ ਰਾਣੀ ਬੰਨਣਾ ਹੈ ਜਿੰਦਾ ਜੇ ਬਾਲੜੀ ਹੀ ਸੀ ਜਾਂ ਉਹਦੀ ਵੱਡੀ ਭੈਣ ਦਾ ਵਿਆਹ ਹੋ ਗਿਆ ਮਿਤ ਸਿੰਘ ਪੜਾਣੀਆਂ ਸ਼ੇਰੇ ਪੰਜਾਬ ਦੇ ਜ਼ਗੀਰਦਾਰ ਸਰਦਾਰਾਂ ਵਿੱਚੋਂ ਸੀ ਉਹਦਾ ਇੱਕੋ ਇੱਕ ਪੁੱਤਰ ਜਵਾਲਾ ਸਿੰਘ ਵੀ ਫੌਜ ਵਿੱਚ ਅਫਸਰ ਸੀ ਉਹ ਬੜੀ ਸ਼ਾਨ ਨਾਲ ਪਿੰਡ ਚਾਹੜ ਟੁੱਕੇ ਜਿੰਦਾ ਦੀ ਵੱਡੀ ਭੈਣ ਦਾ ਵਿਆਹ ਬੜੀ ਧੂਮ ਧਾਮ ਨਾਲ ਹੋਇਆ ਮਗਰ ਉਹ ਜਵਾਲਾ ਸਿੰਘ ਸੋਰੇ ਜਾਇਆ ਕਰਦਾ ਤਾਂ ਉਹਦੀ ਚਮਕ ਦਮਕ ਚੱਲੀ ਨਾ ਜਾਂਦੀ ਜਿੰਦਾ ਦੀ ਭੈਣ ਬੜੇ ਕੀਮਤੀ ਕੱਪੜੇ ਤੇ ਗਹਿਣੇ ਪਾ ਕੇ ਪਿੱਕੇ ਜਾਂਦੀ। ਉਹਦੇ ਵੱਲ ਵੇਖ ਕੇ ਜਿੰਦਾ ਦੇ ਦਿਲ ਵਿੱਚ ਖਿਆਲ ਆਉਂਦਾ, "ਅੱਛਾ, ਮੈਂ ਇਹਦੇ ਨਾਲੋਂ ਵੀ ਵਧੇਰੇ ਗਹਿਣੇ ਪਾਇਆ ਕਰਾਂਗੀ।" ਇੱਕ ਵਾਰ ਜਿੰਦਾ ਨੇ ਇਤਿਹਾਸ ਵਿੱਚ ਪੜ੍ਹਿਆ, ਨੂਰਜਹਾਂ ਬਾਦਸ਼ਾਹ ਜਹਾਂਗੀਰ ਦੀ ਮਨਚਾਹੀ ਬੇਗਮ ਸੀ। ਬਾਦਸ਼ਾਹ ਨੇ ਸਾਰਾ ਰਾਜਕਾਜ ਬੇਗਮ ਦੇ ਹੱਥ ਸੌਂਪ ਛੱਡਿਆ ਸੀ। ਅਸਲੀ ਅਰਥਾਂ ਵਿੱਚ ਮੌਲਕ ਉੱਤੇ ਨੂਰਜਹਾਂ ਹੀ ਰਾਜ ਕਰਦੀ ਸੀ। ਉਹ ਬੜੀ ਸਮਝਦਾਰ ਤੇ ਯੋਗ ਇਸਤਰੀ ਸੀ। ਮੈਂ ਵੀ ਰਾਜ ਕਰਾਂਗੀ। ਜਿੰਦਾ ਦੇ ਦਿਲ ਵਿੱਚ ਖਿਆਲ ਆਇਆ ਪਰ ਰਾਜ ਕਰਨ ਵਾਸਤੇ ਉਸਦੇ ਯੋਗ ਬਾਨਾ ਜ਼ਰੂਰੀ ਹੈ। ਉਹਨੇ ਮਨ ਵਿੱਚ ਸੋਚਿਆ ਉਸ ਦਿਨ ਤੋਂ ਇਤਿਹਾਸ ਤੇ ਰਾਜਨੀਤੀ ਦੇ ਗ੍ਰੰਥਾਂ ਵਿੱਚ ਵਧੇਰੇ ਦਿਲਚਸਪੀ ਲੈਣ ਲੱਗ ਪਈ। ਜਿੰਦਾ ਨੇ ਸੁਨਿਆ ਸ਼ੇਰੇ ਪੰਜਾਬ ਦੀਆਂ ਕਈ ਰਾਣੀਆਂ ਹਨ। ਇੱਕ ਦਿਨ ਉਹਨੇ ਆਪਣੀ ਭੈਣ ਨੂੰ ਪੁੱਛਿਆ ਭੈਣ ਮਰਦ ਬਹੁਤੇ ਵਿਆਹ ਕਿਉਂ ਕਰਾਉਂਦੇ ਨੇ? ਇਹ ਮਰਦ ਦੀ ਜਾਣਨ ਆਪਾਂ ਨੂੰ ਕੀ ਪਤਾ? ਭੈਣ ਨੇ ਅੱਗੋਂ ਟਾਲਣ ਦੇ ਇਰਾਦੇ ਨਾਲ ਕਿਹਾ ਨਹੀਂ ਸਾਨੂੰ ਵੀ ਜਾਨਣਾ ਚਾਹੀਦਾ ਹੈ। ਆਖਰ ਬਹੁਤੇ ਵਿਆਹ ਦਾ ਦੁੱਖ ਤਾਂ ਇਸਤਰੀਆਂ ਨੂੰ ਹੀ ਭੁਗਤਣਾ ਪੈਂਦਾ ਹੈ ਨਾ ਜਿੰਦਾ ਨੇ ਬੜੀ ਗੰਭੀਰਤਾ ਨਾਲ ਕਿਹਾ ਅੱਛਾ ਤੇਰਾ ਵਿਆਹ ਮਹਾਰਾਜੇ ਨਾਲ ਕਰਨ ਦੀਆਂ ਸਲਾਹੀ ਹੋ ਰਹੀਆਂ ਨੇ ਉਹਦੀਆਂ ਅੱਗੇ ਕਈ ਰਾਣੀਆਂ ਨੇ ਤੂੰ ਪਤਾ ਕਰ ਲਈ ਭਈ ਉਹਨੇ ਬਹੁਤੇ ਵਿਆਹ ਕਿਉਂ ਕਰਵਾਏ ਨੇ ਭੈਣ ਨੇ ਅੱਗੋਂ ਮਸ਼ਕਰੀ ਹੋ ਜੋ ਕਿਹਾ ਨਹੀਂ ਭੈਣ ਮੈਂ ਹੱਸਦੀ ਨਹੀਂ ਇੱਕ ਮਹਾਰਾਜੇ ਦੀ ਗੱਲ ਨਹੀਂ ਰੱਜੇ ਪੁੱਜੇ ਆਦਮੀ ਆਮ ਬਹੁਤੇ ਵਿਆਹ ਕਰਵਾਉਂਦੇ ਨੇ ਆਖਰ ਕਿਉਂ ਕੋਈ ਕਾਰਨ ਤਾਂ ਜ਼ਰੂਰ ਹੋਵੇਗਾ ਅੱਛਾ ਇਹ 10 ਭਾਈਏ ਨੇ ਵੀ ਕਦੇ ਹੋਰ ਵਿਆਹ ਕਰਾਉਣ ਦੀ ਗੱਲ ਕੀਤੀ ਏ ਜਿੰਦਾ ਨੇ ਸੰਜੀਤਗੀ ਨਾਲ ਪੁੱਛਿਆ ਉਹਦਾ ਮਤਲਬ ਭੈਣ ਦੇ ਪਤੀ ਸਰਦਾਰ ਜਵਾਲਾ ਸਿੰਘ ਤੋਂ ਸੀ ਅਜੇ ਤਾਂ ਨਹੀਂ ਪਰ ਇਹਨਾਂ ਮਰਦਾਂ ਦਾ ਕੀ ਭਰੋਸਾ ਭੈਣ ਨੇ ਵੀ ਅੱਗੋਂ ਗੰਭੀਰ ਹੋ ਕੇ ਕਿਹਾ ਸ਼ੇਰੇ ਪੰਜਾਬ ਬਾਰੇ ਮੈਂ ਇੱਕ ਗੱਲ ਤਾਂ ਸਮਝਦੀ ਆ ਸਭ ਤੋਂ ਪਹਿਲਾ ਵਿਆਹ ਉਹਨਾਂ ਦੇ ਪਿਤਾ ਨੇ ਬਾਲ ਉਮਰ ਇਹੀ ਕਰ ਦਿੱਤਾ ਫਿਰ ਕੁਝ ਵਿਆਹ ਉਹਨਾਂ ਸਾਂਝਾ ਵਧਾਉਣ ਵਾਸਤੇ ਕੀਤੇ ਉਹਨਾਂ ਦਾ ਕਾਰਨ ਨਿਰੋਲ ਰਾਜਨੀਤਿਕ ਸੀ ਵਿਆਹ ਕਰਕੇ ਉਹਨਾਂ ਕੁਝ ਮਿਸਲਾਂ ਚ ਘਰਾਣਿਆਂ ਨੂੰ ਆਪਣੇ ਮਦਦਗਾਰ ਬਣਾ ਲਿਆ ਉਸ ਸਮੇਂ ਉਹਨਾਂ ਵਿਆਹਾਂ ਦਾ ਲਾਭ ਵੀ ਸਮਝਿਆ ਜਾ ਸਕਦਾ ਸੀ ਪਰ ਸਾਰੇ ਪੰਜਾਬ ਵਿੱਚ ਰਾਜਪੱਖਾ ਉਹ ਜਾਣ ਪਛਾਣ ਵੀ ਉਹਨਾਂ ਕੁਝ ਵਿਆਹ ਕਰਵਾਏ ਨੇ ਇਸ ਦੇ ਕਾਰਨ ਦੀ ਸਮਝ ਨਹੀਂ ਪੈਂਦੀ ਜਿੰਦਾ ਬੜੀ ਗਹਿਰੀ ਸੋਚ ਵਿੱਚ ਡੁੱਬੀ ਹੋਈ ਨਜ਼ਰ ਆ ਰਹੀ ਸੀ ਜਿੰਦਾ ਤੂੰ ਸੱਚਮੁੱਚ ਹੀ ਰਾਣੀ ਬਣ ਦੇ ਯੋਗ ਹੈ ਮੈਂ ਆਪਣਾ ਸਾਰਾ ਤਾਨ ਲਾਵਾਂਗੀ ਭੈਣ ਨੇ ਉਹਨੂੰ ਘਟ ਕੇ ਗੱਲ ਨਾਲ ਲਾ ਲਿਆ ਉਹ ਛੋਟੀ ਭੈਣ ਦੀ ਸੂਝ-ਬੂਝ ਤੇ ਖੁਸ਼ ਵੀ ਸੀ ਤੇ ਹੈਰਾਨ ਵੀ ਜਿੰਦਾਦੀ ਭੈਣ ਨੇ ਪਤੀ ਅੱਗੇ ਬੜੇ ਸਜਜੇ ਢੰਗ ਨਾਲ ਗੱਲ ਚਲਾਈ। ਉਹਨੇ ਬਚਪਨ ਦੀ ਖੇਡ ਤੋਂ ਲੈ ਕੇ ਅਖੀਰੀ ਬਹੁਤੇ ਵਿਆਹ ਬਾਰੇ ਬਹਿਸ ਤੱਕ ਕਹਾਣੀ ਸੁਣਾਈ। ਉਹਨੇ ਜਿੰਦਾ ਦੀ ਵਿੱਦਿਆ, ਉਹਦੀ ਰਾਣੀ ਬਣਨ ਦੀ ਰੀਤ ਤੇ ਮਾਪਿਆਂ ਦੀ ਇੱਛਾ ਬਾਰੇ ਵੀ ਦੱਸਿਆ। ਆਪਣੀਆਂ ਗੱਲਾਂ ਦਾ ਸਰਦਾਰ ਜਵਾਲਾ ਸਿੰਘ ਤੇ ਪ੍ਰਭਾਵ ਪਿਆ ਦੇਖ ਕੇ ਅੰਤੋਂ ਨੇ ਬੜੇ ਪਿਆਰ ਨਾਲ ਕਿਹਾ, "ਉਹ ਜੀ ਸਬੰਧ ਹੋ ਜਾਏ ਤਾਂ ਸਰਕਾਰ ਦਰਬਾਰ ਵਿੱਚ ਹੋਣ ਨਾਲੋਂ ਆਪਣਾ ਸਤਕਾਰ ਵੱਧ ਸਕਦਾ ਏ।" ਨਾਲੇ ਮੇਰੇ ਮਾਪੇ ਵੀ ਤੁਹਾਡਾ एहसान ਮੰਨਣਗੇ। ਫਿਰ ਜਿੰਦਾਵਰਗੀ ਰੂਪਮਾਨ ਵੀ ਇਸ ਵੇਲੇ ਸਾਰੇ ਦੇਸ਼ ਵਿੱਚ ਭਾਲਿਆ ਨਹੀਂ ਲੱਭਣੀ ਗੱਲ ਸਰਦਾਰ ਜਵਾਲਾ ਸਿੰਘ ਦੇ ਦਿਲ ਤੇ ਲੱਗੀ ਉਹ ਸ਼ੇਰੇ ਪੰਜਾਬ ਦਾ ਲਗਭਗ ਹਾਣੀ ਤੇ ਮੂੰਹ ਲੱਗੇ ਸਰਦਾਰਾਂ ਵਿੱਚੋਂ ਸੀ ਮੌਕਿਆ ਤਾੜਕੇ ਉਹਨੇ ਸ਼ੇਰੇ ਪੰਜਾਬ ਅੱਗੇ ਜ਼ਿਕਰ ਕੀਤਾ ਉਹਨੇ ਐਸੇ ਰੰਗीन ਢੰਗ ਨਾਲ ਗੱਲ ਕੀਤੀ ਕਿ ਸ਼ੇਰੇ ਪੰਜਾਬ ਫੜਕ ਉੱਠਿਆ ਜਿੰਦਾ ਦੇ ਰੂਪ ਦੀ ਸ਼ੋਭਾ ਸੁਣ ਕੇ ਉਹ ਮੋਇਆ ਗਿਆ ਮੱਕ ਦੀ ਗੱਲ ਸਰਦਾਰ ਜਵਾਲਾ ਸਿੰਘ ਨੇ ਪਿਚੋਲਪੁਣੀ ਦਾ ਨਤੀਜਾ ਜਿੰਦਾ ਦਾ ਰਿਸ਼ਤਾ ਸ਼ੇਰੇ ਪੰਜਾਬ ਨਾਲ ਪੱਕਾ ਹੋ ਗਿਆ ਇਹ ਖਬਰ ਸੁਣ ਕੇ ਇੱਕ ਪਿੰਡ ਚਾਰ ਛੱਡਿਆ ਸਾਰੇ ਇਲਾਕੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਉਸ ਵੇਲੇ ਮੰਨਾ ਸਿੰਘ ਦੀ ਗੈਂਦੀ ਨਾਮਾਰ ਕੋਟ ਜੜੇ ਸਰਦਾਰਾਂ ਵਿੱਚੋਂ ਸੀ ਸਾਰੇ ਪੰਜਾਬ ਦੇ ਚੋਣਵੇਂ ਸਰਦਾਰ ਤੇ ਨਵਾਬ ਸ਼ੇਰੇ ਪੰਜਾਬ ਦੀ ਜਨ ਜਨ ਲਾਏ ਜਿੰਦਾ ਤਾਂ ਵਾਹ ਬੜੀ ਧੂਮ ਧਾਮ ਨਾਲ ਹੋਇਆ ਉਹਦੀ ਮਨ ਦੀ ਮੁਰਾਦ ਪੂਰੀ ਹੋ ਗਈ ਡੋਲੇ ਵਿੱਚ ਬੈਠੀ ਉਹ ਆਪਣੇ ਲੱਖਾਂ ਰੁਪਏ ਦੇ ਕਹਿਣੇ ਵਾਲਾ ਵੇਖ ਰਹੀ ਸੀ